ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਗੁੰਡਾਗਰਦੀ ਕੀਤੀ ਹੈ, ਉਹਦੇ ਦੋ ਸਾਥੀਆਂ ਨੇ ਕੰਚਨ ਕੁਮਾਰੀ ਜਾਣੀ ਕਿ ਕਮਲ ਕੌਰ ਦਾ ਕਤਲ ਕੀਤਾ ਹੈ। ਤੇ ਉਹ ਕਤਲ ਕੋਈ ਸੂਰਮਗਤੀ ਨਾਲ ਨਹੀਂ ਕੀਤਾ। ਉਹਦੇ ਵਿੱਚ ਸਭ ਤੋਂ ਵੱਡੀ ਧੋਖਾਧੜੀ ਇਹ ਹੈ ਕਿ ਉਹਨੂੰ ਘਰ ਦੇ ਵਿੱਚੋਂ ਕਹਿੰਦੇ ਕਿਸੇ ਗੱਡੀ ਦੀ ਪ੍ਰਮੋਸ਼ਨ ਕਰਾਉਣੀ ਹੈ, ਦਫ਼ਤਰ ਦੇ ਵਿੱਚ ਲਿਜਾਣ ਵਾਸਤੇ ਇੱਕ ਭੁਲੇਖਾ ਦੇ ਕੇ ਲੈ ਕੇ ਗਏ ਨੇ। ਫਿਰ ਗਾਲੀ ਗਲੋਚ ਹੁੰਦਾ, ਕਿਸੇ ਸੁੰਨਸਾਨ ਜਗ੍ਹਾ ਦੇ ਉੱਪਰ ਲੈ ਗਏ, ਉੱਥੇ ਉਹਨੂੰ ਗਲ ਘੋਟ ਕੇ ਮਾਰ ਦਿੱਤਾ ਗਿਆ। ਹੁਣ ਇੱਥੇ 1 ਮਿੰਟ ਵਾਸਤੇ ਥੋੜ੍ਹਾ ਜਿਹਾ ਧਿਆਨ ਦਿਓ। ਆ ਜਿਹੜੇ ਕਹਿੰਦੇ ਨੇ ਨਾ ਸਰੋਪੇ ਦੀ ਬੇਅਦਬੀ ਕਰਤੀ, ਪੱਗ ਦੀ, ਦਸਤਾਰ ਦੀ ਬੇਅਦਬੀ ਕਰਤੀ, ਇਹਨਾਂ ਹਰਾਮਖੋਰਾਂ ਨੇ ਜਿਹੜਾ ਕਮਰ ਕਸਾ ਹੁੰਦਾ ਨਾ ਲੱਕ ਨਾਲ ਬੰਨ੍ਹਿਆ ਹੋਇਆ, ਉਹ ਕਮਰ ਕਸੇ ਦੇ ਨਾਲ ਉਹ ਕਮਲ ਕੌਰ ਕੁੜੀ ਨੂੰ ਗਲ ਘੋਟ ਕੇ ਮਾਰਿਆ, ਫਾਹਾ ਦੇ ਕੇ ਮਾਰਿਆ। ਜਾਣੀ ਕਿ ਕਿੱਡੀ ਭੈੜੀ ਕਰਤੂਤ ਹਰਕਤ ਕੀਤੀ ਹੈ।